ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਮੋਗਾ ਜ਼ਿਲ੍ਹੇ ਦੇ ਮੋਗਾ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਨਸ਼ੇ ਦੇ ਹੌਟਸਪੌਟ ਸੀਗੇ, ਉਹ ਦੋ ਹੌਟਸਪੌਟਾਂ ਦੀ ਅੱਜ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹਦੇ 'ਚ ਇੱਕ ਐਮਪੀ ਬਸਤੀ ਔਰ ਇੱਕ ਸਾਧਾਂ ਵਾਲੀ ਬਸਤੀ, ਜਿਹਦੇ ਵਿੱਚ ਅਸੀਂ ਕਾਫੀ ਸ਼ੱਕੀ ਪੁਰਸ਼ ਅਤੇ ਸ਼ੱਕੀ ਵਹੀਕਲ ਪਲੱਸ ਕੁਝ ਰਿਕਵਰੀਆਂ ਵੀ ਹੋਈਆਂ ਨੇ, ਜਿੱਦਾਂ ਕਿ ਅਸੀਂ ਜਾਣਕਾਰੀ ਤੁਹਾਨੂੰ ਥੋੜ੍ਹੀ ਦੇਰ 'ਚ ਦੇ ਦਿੰਦੇ ਹਾਂ। ਇਹ ਅੱਜ ਕੀਤਾ ਗਿਆ, ਜਿਹਦੇ ਵਿੱਚ ਤਕਰੀਬਨ 150 ਦੇ ਕਰੀਬ ਜਿਹੜੀ ਫੋਰਸ ਇਨਵੋਲਵ ਹੋਈ ਹੈ ਔਰ ਦੋ ਡੀਐਸਪੀ ਸਾਹਿਬਾਨ ਔਰ ਦੋ ਐਸਐਚਓ ਸਾਹਿਬਾਨ ਔਰ ਇੰਚਾਰਜ ਟ੍ਰੈਫਿਕ ਇਹ ਨਾਲ ਸੀ।
ਤੇ ਇਹ ਕਿੰਨੀ ਦੇਰ ਤੱਕ ਅਭਿਆਨ ਚੱਲੂਗਾ?
ਇਹ ਲਗਾਤਾਰ ਚੱਲੇਗਾ ਜੀ, ਲਗਾਤਾਰ ਚੱਲ ਰਿਹਾ ਔਰ ਲਗਾਤਾਰ ਚੱਲੇਗਾ।
ਸਰ, ਤੁਹਾਡਾ ਮੈਸੇਜ ਦੇਖ ਰਹੇ ਆਵਾਮ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਸ਼ੇ ਦੇ ਪ੍ਰਤੀ?
ਆਵਾਮ ਨੂੰ ਮੈਸੇਜ ਇਹ ਦੇ ਰਹੇ ਹਾਂ ਜੀ, ਦੇਖੋ, ਕੋਈ ਵੀ ਸਮਾਜ ਦੇ ਵਿੱਚ ਜੇ ਕੋਈ ਕੁਰੀਤੀ ਆਉਂਦੀ ਹੈ ਤੇ ਉਹ ਜਦੋਂ ਤੱਕ ਪਬਲਿਕ ਦਾ ਸਹਿਯੋਗ ਨਹੀਂ ਮਿਲੇਗਾ, ਉਦੋਂ ਤੱਕ ਉਹ ਕੁਰੀਤੀ ਤੇ ਨੱਥ ਨਹੀਂ ਪਾਈ ਜਾਏਗੀ। ਸੋ ਅਸੀਂ ਪਬਲਿਕ ਨੂੰ ਇਹ ਕਹਿੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਜਿੱਥੇ ਕਿਤੇ ਕੋਈ ਨਸ਼ਾ ਵੇਚਣ ਦੀ ਜਾਂ ਕੋਈ ਇੱਦਾਂ ਦੀ ਨਸ਼ੇ ਦੀ ਕੋਈ ਖਬਰ ਆਉਂਦੀ ਹੈ, ਕੋਈ ਵੀ ਇੰਸੀਡੈਂਟ ਪਤਾ ਲੱਗਦਾ ਤੇ ਉਹ ਸਾਨੂੰ ਛੇਤੀ ਤੋਂ ਛੇਤੀ ਦੱਸਣ, ਸਾਡੀ ਨੌਲੇਜ ਲਿਆਉਣ ਤਾਂ ਕਿ ਉਹਦੇ ਤੇ ਕਾਰਵਾਈ ਕੀਤੀ ਜਾਵੇ। ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਮੋਗਾ ਜ਼ਿਲ੍ਹੇ ਦੇ ਮੋਗਾ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਨਸ਼ੇ ਦੇ ਹੌਟਸਪੌਟ ਸੀਗੇ, ਉਹ ਦੋ ਹੌਟਸਪੌਟਾਂ ਦੀ ਅੱਜ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹਦੇ 'ਚ ਇੱਕ ਐਮਪੀ ਬਸਤੀ ਔਰ ਇੱਕ ਸਾਧਾਂ ਵਾਲੀ ਬਸਤੀ, ਜਿਹਦੇ ਵਿੱਚ ਅਸੀਂ ਕਾਫੀ ਸ਼ੱਕੀ ਪੁਰਸ਼ ਅਤੇ ਸ਼ੱਕੀ ਵਹੀਕਲ ਪਲੱਸ ਕੁਝ ਰਿਕਵਰੀਆਂ ਵੀ ਹੋਈਆਂ ਨੇ, ਜਿੱਦਾਂ ਕਿ ਅਸੀਂ ਜਾਣਕਾਰੀ ਤੁਹਾਨੂੰ ਥੋੜ੍ਹੀ ਦੇਰ 'ਚ ਦੇ ਦਿੰਦੇ ਹਾਂ। ਇਹ ਅੱਜ ਕੀਤਾ ਗਿਆ, ਜਿਹਦੇ ਵਿੱਚ ਤਕਰੀਬਨ 150 ਦੇ ਕਰੀਬ ਜਿਹੜੀ ਫੋਰਸ ਇਨਵੋਲਵ ਹੋਈ ਹੈ ਔਰ ਦੋ ਡੀਐਸਪੀ ਸਾਹਿਬਾਨ ਔਰ ਦੋ ਐਸਐਚਓ ਸਾਹਿਬਾਨ ਔਰ ਇੰਚਾਰਜ ਟ੍ਰੈਫਿਕ ਇਹ ਨਾਲ ਸੀ।
ਤੇ ਇਹ ਕਿੰਨੀ ਦੇਰ ਤੱਕ ਅਭਿਆਨ ਚੱਲੂਗਾ?
ਇਹ ਲਗਾਤਾਰ ਚੱਲੇਗਾ ਜੀ, ਲਗਾਤਾਰ ਚੱਲ ਰਿਹਾ ਔਰ ਲਗਾਤਾਰ ਚੱਲੇਗਾ।
ਸਰ, ਤੁਹਾਡਾ ਮੈਸੇਜ ਦੇਖ ਰਹੇ ਆਵਾਮ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਸ਼ੇ ਦੇ ਪ੍ਰਤੀ?
ਆਵਾਮ ਨੂੰ ਮੈਸੇਜ ਇਹ ਦੇ ਰਹੇ ਹਾਂ ਜੀ, ਦੇਖੋ, ਕੋਈ ਵੀ ਸਮਾਜ ਦੇ ਵਿੱਚ ਜੇ ਕੋਈ ਕੁਰੀਤੀ ਆਉਂਦੀ ਹੈ ਤੇ ਉਹ ਜਦੋਂ ਤੱਕ ਪਬਲਿਕ ਦਾ ਸਹਿਯੋਗ ਨਹੀਂ ਮਿਲੇਗਾ, ਉਦੋਂ ਤੱਕ ਉਹ ਕੁਰੀਤੀ ਤੇ ਨੱਥ ਨਹੀਂ ਪਾਈ ਜਾਏਗੀ। ਸੋ ਅਸੀਂ ਪਬਲਿਕ ਨੂੰ ਇਹ ਕਹਿੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਜਿੱਥੇ ਕਿਤੇ ਕੋਈ ਨਸ਼ਾ ਵੇਚਣ ਦੀ ਜਾਂ ਕੋਈ ਇੱਦਾਂ ਦੀ ਨਸ਼ੇ ਦੀ ਕੋਈ ਖਬਰ ਆਉਂਦੀ ਹੈ, ਕੋਈ ਵੀ ਇੰਸੀਡੈਂਟ ਪਤਾ ਲੱਗਦਾ ਤੇ ਉਹ ਸਾਨੂੰ ਛੇਤੀ ਤੋਂ ਛੇਤੀ ਦੱਸਣ, ਸਾਡੀ ਨੌਲੇਜ ਲਿਆਉਣ ਤਾਂ ਕਿ ਉਹਦੇ ਤੇ ਕਾਰਵਾਈ ਕੀਤੀ ਜਾਵੇ।